ਬੰਦਾ ਸੁੱਤਾ ਹੋਇਆ ਕਈ ਤਰ੍ਹਾਂ ਦੇ ਸੁਪਨਾਵੀ ਜੀਵ ਕਈ ਕੁਝ ਬਣਾਉਂਦਾ ਹੈ, ਤੇ ਜਾਗਦਿਆਂ ਸੁਪਨਾ ਵੇਖਣਾ ਹੈ ਤੇ ਫਿਰ ਮਨ ਕੀ ਕਰਦਾ? ਫਿਲਮ ਵੇਖਦਾ ਹੈ, ਡਰਾਮਾ ਵੇਖਦਾ ਹੈ। ਸੁਪਨਾ ਵੇਖਣਾ ਹੈ ਨਾ, ਮਨ ਸੁਪਨਿਆਂ ਵਿੱਚ ਉਲਝਿਆ ਪਿਆ ਹੈ, ਫਿਰ ਮਨ ਇਸ ਤਰ੍ਹਾਂ ਹੀ ਕਰੇਗਾ, ਫਿਰ ਡਰਾਮੇ ਵੇਖੇਗਾ। ਮਦਾਰੀ ਦੀ ਖੇਡ ਤੇ ਸੁਪਨਾ, ਇਹਨਾਂ ਦਾ ਬੜਾ ਗਹਿਰਾ ਸੰਬੰਧ ਹੈ। ਜੋ ਮਨ ਸੁੱਤੇ ਪਿਆਂ ਕਰ ਦਿੰਦਾ ਹੈ ਨਾ, ਉਹ ਮਦਾਰੀ ਸਾਹਮਣੇ ਜਾਗਦਿਆਂ ਕਰਕੇ ਵਿਖਾ ਦਿੰਦਾ ਹੈ। ਇਹਦਾ ਮਤਲਬ ਸੁਪਨਾ ਵੀ ਝੂਠ ਹੈ ਔਰ ਮਦਾਰੀ ਦੀ ਖੇਡ ਵੀ ਝੂਠ ਹੈ। ਸਾਨੂੰ ਪਤਾ ਹੈ, ਪਰ ਹੱਦ ਹੋ ਗਈ ਹੈ। ਮਦਾਰੀ ਗੇਮ ਵਿਖਾ ਰਿਹਾ, ਹਜ਼ਾਰਾਂ ਲੋਕ, ਸੈਂਕੜੇ ਲੋਕ ਵੇਖ ਰਹੇ ਨੇ, ਪਤਾ ਝੂਠ ਹੈ, ਫਿਰ ਵੇਖ ਰਹੇ ਨੇ, ਕਿਉਂਕਿ ਮਨ ਜਾਗਦਿਆਂ ਵੀ ਸੁਪਨੇ ਲੈਣਾ ਚਾਹੁੰਦਾ ਹੈ, ਤੇ ਜਾਗਦਿਆਂ ਸੁਪਨੇ ਫਿਰ ਇਸ ਤਰ੍ਹਾਂ ਹੀ ਲਏ ਜਾ ਸਕਦੇ ਨੇ, ਖੇਡਾਂ ਵੇਖ ਕੇ, ਤਮਾਸ਼ਾ ਵੇਖ ਕੇ, ਫਿਲਮਾਂ ਵੇਖ ਕੇ, ਡਰਾਮੇ ਵੇਖ ਕੇ।